ਬਈ ਸਾਡੇ ਨਹੀਂ, ਉਹ ਭਾਵੇਂ ਪੰਜ ਲਾ ਦੇਣ। ਹੁਣ ਤੁਹਾਡੇ ਸਾਹਮਣੇ 4 ਸਾਲ ਤਾਂ ਟੱਪ ਗਏ, 4 ਸਾਲ 5 ਮਹੀਨੇ। ਔਰ ਦੂਜੀ ਗੱਲ, ਜਿਹੜਾ ਡਿਪਟੀ ਚੀਫ ਮਿਨਿਸਟਰ ਹੁੰਦਾ ਹੈ ਨਾ, ਇਹ ਕਨਸਟੀਟਿਊਸ਼ਨ ਪੋਸਟ ਹੀ ਹੈ ਨਹੀਂ ਵੈਸੇ, ਇਹ ਮਿਨਿਸਟਰ ਹੀ ਹੁੰਦਾ ਹੈ। ਸੋ ਮੈਨੂੰ ਦੱਸ ਦਿਓ ਕਿੱਥੇ ਡਿਪਟੀ ਚੀਫ ਮਿਨਿਸਟਰ ਕੋਈ ਕਨਸਟੀਟਿਊਸ਼ਨ ਪੋਸਟ ਨਹੀਂ ਹੈ। ਐਵੇਂ ਹੁਣ ਕਿਸੇ ਦਾ ਦਿਲ ਦਲਾਸਾ ਕਰਨਾ ਹੈ ਕਿ ਕਿਸੇ ਨੂੰ ਡਿਪਟੀ ਚੀਫ ਮਿਨਿਸਟਰ ਪਤਾ ਨਹੀਂ ਬਣਾ ਵੀ ਰਹੇ ਹੈ। ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਕਿਸੇ ਨੇ ਬਣਾਉਣਾ ਤਾਂ ਬਣਾ ਲੈਣ, ਪਰ ਮਾਲਿਕ ਤਾਂ ਚੀਫ ਮਿਨਿਸਟਰ ਹੀ ਹੁੰਦਾ ਹੈ। ਸੋ ਇਸ ਕਰਕੇ ਐਵੇਂ ਅੱਜ ਕੱਲ ਇਸ ਤਰ੍ਹਾਂ ਦਾ ਰਿਵਾਜ ਪੰਜਾਬ ਦੇ ਅੰਦਰ ਚਲਾਉਣ ਦੀ ਕੋਸ਼ਿਸ਼ ਕਰਦੇ ਹੈ ਕਿ ਕਿਸੇ ਪਾਰਟੀ ਨੂੰ ਜਾਂ ਕਿਸੇ ਜਾਤੀ ਨੂੰ ਖੁਸ਼ ਕਰ ਲਿਆ ਜਾਵੇ। ਮੈਂ ਤਾਂ ਇਸ ਗੱਲ 'ਚ ਬਲੀਵ ਨਹੀਂ ਕਰਦਾ ਜੀ ਜਮਾਂ ਹੀ, ਕਿਉਂਕਿ ਸੈਕੂਲਰ ਪਾਰਟੀ ਹੈ ਸਾਡੀ। ਸਾਡੇ ਵਾਸਤੇ ਦਲਿਤ, ਸਾਡੇ ਵਾਸਤੇ ਅਪਰ ਕਾਸਟ, ਸਾਡੇ ਵਾਸਤੇ ਕ੍ਰਿਸਚੀਅਨਸ, ਸਾਡੇ ਵਾਸਤੇ ਹਰ ਜਾਤ, ਮਤਲਬ ਕਿ ਕਹਿਣ ਦਾ ਮਤਲਬ ਹੈ ਸਿੱਖ, ਸਰਦਾਰ, ਕੋਈ ਵੀ, ਸਾਡੇ ਵਾਸਤੇ ਸਾਰੇ ਇਕੁਅਲ ਹੈ। ਅਸੀਂ ਸਭ ਨੂੰ ਇਕੁਐਲਿਟੀ ਦੇ ਨਾਲ ਦੇਖਦੇ ਹਾਂ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਜਾਤ ਪਾਤ, ਹੁਣ ਤੁਸੀਂ ਦੇਖੋ ਇਦਾਂ ਬੱਚੇ ਪੜ੍ਹਦੇ ਹੈ, ਕੌਣ ਕਿਹੜੀ ਜਾਤੀ ਦਾ ਹੈ, ਕੌਣ ਕਿਹੜੀ ਜਾਤੀ ਦਾ ਹੈ, ਜਾਂ ਕਿਹੜੀ ਜਾਤੀ ਦੇ ਵਿਅਕਤੀ ਨੂੰ ਰਿਪਰੈਜ਼ੈਂਟੇਸ਼ਨ ਦੇਣੀ ਹੈ ਕਲਾਸ 'ਚ ਜਾਂ ਉਹਨੂੰ। ਸੋ ਮੈਨੂੰ ਲੱਗਦਾ ਇਹ ਕੰਮ ਹੁਣ ਹੈ ਨਹੀਂ ਗਾ। ਅੱਜ ਦੀ ਜਨਰੇਸ਼ਨ ਜਿਹੜੀ ਹੈਗੀ ਹੈ, ਅੱਜ ਵਾਲੇ ਜਿਹੜੇ ਬੱਚੇ, ਅੱਜ ਵਾਲੇ ਦੇ ਪੀੜ੍ਹੀਆਂ, ਉਹ ਇਸ ਗੱਲ ਨੂੰ ਬਲੀਵ ਨਹੀਂ ਕਰਦੀਆਂ ਬਿਲਕੁਲ ਵੀ। ਮੈਨੂੰ ਲੱਗਦਾ ਕਾਸਟ ਰਿਪਰੈਜ਼ੈਂਟੇਸ਼ਨ ਅਸੀਂ ਦਿੰਨੇ ਹਾਂ, ਸਾਰੀਆਂ ਧਰਮਾਂ ਦਾ, ਕਾਸਟ ਦਾ ਅਸੀਂ ਸਨਮਾਨ ਕਰਦੇ ਹਾਂ, ਸਾਰੇ ਅੱਗੇ ਸਿਰ ਝੁਕਦਾ ਹੈ। ਲੇਕਿਨ ਇਹੋ ਜੀ ਰਾਜਨੀਤੀ ਕਿ ਹੁਣ ਦੋ ਡਿਪਟੀ ਚੀਫ ਮਿਨਿਸਟਰ ਲਗਾ ਦਿੱਤੇ ਜਾਣ, ਜੋ ਸੁਣੀਆਂ ਸੁਣਾਈਆਂ ਗੱਲਾਂ, ਪਤਾ ਨਹੀਂ ਅਗਲੇ ਲਾਉਂਦੇ ਵੀ ਹੈ ਕਿ ਨਹੀਂ ਲਾਉਂਦੇ, ਕਿ ਇੱਕ ਹਿੰਦੂ ਹੋਏਗਾ, ਇੱਕ ਦਲਿਤ ਹੋਏਗਾ, ਸਿੱਖ ਉਹ ਹੋ ਗਿਆ, I don't know. ਮੈਂ ਪਹਿਲਾਂ ਵੀ ਕਹਿ ਚੁੱਕਾ, ਜੇ ਮੈਂ ਸਰਦਾਰ ਹੈ, ਜੱਟ ਸਿੱਖ ਹੈ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਰੇ ਸਰਦਾਰ ਮੇਰੇ ਮਗਰ ਹੈ।
ਸਰ, ਕੀ